ਅਠਾਰਾਂ ਤਰੀਕ ਨੂੰ ਮਾਰਾ ਖਾੜਾ ਹੈਗਾ ਜੀ ਸੋਹਾਣੇ ਕੇ ਲਾਗ ਪਿੰਡ ਮਟੌਰ, ਕੱਲ ਨੂੰ ਮਟੌਰ। ਇੱਕੀ ਨੂੰ ਸਹੇੜੀ ਜੀ, ਇੱਕੀ ਤਰੀਕ ਨੂੰ ਮਾਰਾ ਖਾੜਾ ਵੀਰੋ ਸਹੇੜੀ। ਪੱਚੀ ਨੂੰ ਛੋਟੀ ਮੁੰਦੋ ਬਾਈ, ਪੱਚੀ ਨੂੰ ਛੋਟੀ ਮੁੰਦੋ। ਉਨੱਤੀ ਤਰੀਕ ਨੂੰ ਪੀਰਪੁਰ ਭੱਠਿਆਂ ਵਾ ਮੜੌਲੀ ਕੇ ਲਾਗ। ਸਤਾਈ ਤਰੀਕ ਨੂੰ ਮਾਰਾ ਖਾੜਾ ਹੈਗਾ ਜੀ ਮੌਲੀ ਵੈਦਮਾਨ, ਕੁੰਬੜੇ ਕੇ ਲਾਗ ਪਿੰਡ ਮੌਲੀ, ਸਤਾਈ ਨੂੰ। ਉਨੱਤੀ ਨੂੰ ਮੜੌਲੀ ਭੱਠਿਆਂ ਵਾ ਜੀ। ਪਹਿਲੀ ਨੂੰ ਮਾਰਾ ਖਾੜਾ ਹੈਗਾ ਜੀ ਪਿੰਡ ਬਰੌਲੀ, ਪਟਿਆਲੇ ਕੇ ਲਾਗ, ਕਾਲੇ ਵਾਲ ਕੇ ਲਾਗ, ਪਹਿਲੀ ਨੂੰ ਬਰੌਲੀ। ਪੰਜ ਨੂੰ ਪਹਿਲੀ ਨੂੰ ਬਰੌਲੀ ਤੇ ਪੰਜ ਨੂੰ ਕਢੌਲੀ। ਮਾਰਾ ਢੋਲਕੀ ਮਾਸਟਰ ਰਜੇਸ਼ ਇਸਕੇ ਪਿੰਡ ਲਗੋਈ, ਪੰਜ ਨੂੰ ਕਢੌਲੀ। ਬਾਈ ਜੀ, ਜਿਹੜਾ ਰਪਾਲ ਹੇੜੀ ਖਾੜਾ ਛੇ ਕਾ ਰੱਖਿਆ ਤੇ ਨਾ ਆਪਾਂ ਨੇ, ਉਹ ਸੱਤ ਕਾ ਬਾਈ ਮੇਲੇ ਵਾਲਾ ਖਾੜਾ। ਕਰੋ ਨੋਟ ਵੀਰ, ਸੱਤ ਕਾ ਖਾੜਾ ਜੀ ਰਪਾਲ ਹੇੜੀ ਬਾਬੇ ਵਾ ਮੇਲਾ ਜੀ, ਸੱਤ ਨੂੰ ਖਾੜਾ ਲੱਗੂਗਾ, ਮਹੀਨਾ ਛੇਵਾਂ, ਸੱਤ ਤਰੀਕ ਨੂੰ, ਠੀਕ ਹੈ ਜੀ। ਅੱਠ ਨੂੰ ਕਵੇੜੀ ਲੱਗੂਗਾ ਜੀ, ਬਾਰਾਂ ਨੂੰ ਦੂਧਗੜ੍ਹ ਪਿੰਡ ਲੱਗੂਗਾ ਜੀ। ਅੱਠ ਨੂੰ ਕਵੇੜੀ, ਬਾਰਾਂ ਨੂੰ ਦੂਧਗੜ੍ਹ, ਹਰਿਆਣੇ ਦੇ ਵਿੱਚ ਰਹਿ ਰਾਣੀ ਦੇ ਦਸ ਕਿਲੋਮੀਟਰ ਉੱਪਰ ਚਲੇ ਗਏ, ਪੰਦਰਾਂ। ਲੈ ਜੀ, ਇਹ ਮਾਰੇ ਖਾੜੇ ਤੇ
ਰੰਗਾਂ ਵਾਲਾ ਵੀ ਦੱਸ ਦਿਓ ਜੀ, ਸੱਤ ਜੁਲਾਈ ਮਾ ਜੀ।
ਬਾਈ ਜੀ, ਰਪਾਲ ਹੇੜੀ ਵਾਲਾ ਕਰੋ ਨੋਟ ਵੀ ਜੀ, ਸੱਤ ਤਰੀਕ ਨੂੰ ਖਾੜਾ ਲੱਗੂਗਾ ਜੀ ਛੇਵੇਂ ਮਹੀਨੇ ਮਾ। ਪਹਿਲਾਂ ਆਪਾਂ ਨੇ ਛੇ ਤਰੀਕ ਹੀ ਦੱਸੀ ਸੀ ਤੁਹਾਨੂੰ, ਇਹੋ ਵੀਰ ਜੀ ਸੱਤ ਕਾ ਹੋ ਗਿਆ, ਉੱਥੇ ਖੰਡ ਪਾਠ ਹੈ ਛੇ ਨੂੰ ਬਾਈ ਜੀ, ਠੀਕ ਹੈ ਜੀ। ਇਸ ਕਰਕੇ ਰਪਾਲ ਹੇੜੀ ਵਾਲਾ ਮੇਲਾ ਸੱਤ ਤਰੀਕ ਨੂੰ ਖਾੜਾ ਲੱਗੂਗਾ ਜੀ ਮੇਲੇ ਪਰ ਰਪਾਲ ਹੇੜੀ ਵਾਲੇ ਪਰ, ਠੀਕ ਹੈ ਵੀਰ ਜੀ। ਆਪਾਂ ਨੇ ਪਹਿਲਾਂ ਛੇ ਕੀ ਬੋਲੀ ਪਾਈ ਸੀ ਇਸਕੀ, ਸੱਤ ਹੋ ਗਿਆ ਜੀ। ਆ ਜਾਓ ਸਰਪੰਚ ਸਾਹਿਬ, ਲਿਆਓ ਬੱਚਾ।